ਅੰਦਰੋਂ ਵੇਖੋ, ਪੂਰੀ ਸਾਫ਼ ਕੰਡੀਸ਼ਨ ਆ, ਟੱਚ ਸਕਰੀਨ ਵਗੈਰਾ ਲੱਗੀ ਆ, ਸੀਟ ਕਵਰ ਨਵੇਂ ਆ ਜਮਾ।
ਜੀ। ਲਓ ਬਈ, ਵੱਡੀ ਟੱਚ ਲੱਗੀ ਹੈ, ਠੀਕ ਆ। ਏਸੀ ਹੀਟਰ ਜਿਵੇਂ ਬਈ ਮੰਨ ਲਓ ਕਹਿਣ ਦੀ ਲੋੜ ਹੀ ਨਹੀਂ, ਸਾਰੀਆਂ ਕਾਰਾਂ ਦੇ ਓਕੇ ਮਿਲਣਗੇ।
ਜਮਾ ਓਕੇ ਮੈਂ ਕਿਹਾ। ਸਾਰਾ ਕੁਝ ਓਕੇ ਆ ਜਮਾ।
ਲਓ ਬਈ, ਸਾਰੀਆਂ ਕਾਰਾਂ ਤੁਹਾਨੂੰ ਏਸੀ ਹੀਟਰ ਵਗੈਰਾ, ਠੀਕ ਆ, ਓਕੇ ਮਿਲ ਜਾਣਗੇ। ਰੰਗ ਪੇਂਟ ਦੀ ਬਈ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੋਊਗੀ, ਠੀਕ ਆ।
ਹਾਂ
ਤੇ ਐਂ ਨੀ ਆਪਾਂ ਕਹਿ ਸਕਦੇ ਕੋਈ ਪੱਲਾ ਪੇਂਟ ਆ ਜਾਂ ਸਾਰੀ ਪੇਂਟ ਆ car, ਇਹੋ ਜਿਹੀ ਗੱਲਬਾਤ ਕੋਈ ਨਹੀਂ ਹੋਣੀ, ਠੀਕ ਆ।
ਹਾਂ ਹੂੰ
ਹਾਂਜੀ ਦੋਸਤੋ, ਆਪਾਂ ਤੁਹਾਨੂੰ ਠੱਠੀਭਾਈ ਦੇ ਵਿੱਚ ਲੈ ਕੇ ਆਏਂਗੇ। ਆਹ ਚਾਰ ਕਾਰਾਂ ਜਿਹੜੀ ਤੁਸੀਂ ਦੇਖਦੇ, ਠੀਕ ਆ, ਘਰੇ ਹੀ ਵੀਰ ਦਾ car bazar ਹੈਗਾ। ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਸਾਰੀਆਂ ਕਾਰਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਪਹਿਲੀ car ਦੀ ਜੇ ਗੱਲਬਾਤ ਕਰਕੇ ਬਾਈ ਜੀ ਆਪਾਂ।
ਇਹ ਵੈਗਨਰ ਆ ਬਾਈ, ਵੀ ਐਕਸ ਆਈ ਮਾਡਲ ਦਾ, ਦੋ ਹਜ਼ਾਰ ਸੱਤ ਮਾਡਲ ਦਾ, ਸਤਾਈ ਤੱਕ ਗੱਡੀ ਦੀ ਪਾਸਿੰਗ ਆ।
ਠੀਕ ਹੈ ਜੀ।
ਗੱਡੀ ਪੂਰੀ ਵਧੀਆ ਸਾਫ ਸੁਥਰੀ ਗੱਡੀ ਹੈ ਜੀ, ਘਰੇ ਰੱਖਣ ਵਾਲੀ ਗੱਡੀ ਹੈ।
ਜੀ।
ਇਹ ਬੈਟਰੀ ਨਵੀਂ ਜਮਾ, ਬਿੱਲ ਨਾਲ ਆ, ਸੀਟ ਕਵਰ ਨਵੇਂ ਜਮਾ,
ਲੈ ਵੀ ਟਾਕੀ ਖੋਲੀ ਮਾੜਾ ਅੰਦਰ ਇੱਕ ਵਾਰ ਆਪਾਂ ਇੰਟੀਰੀਅਰ ਵਿੱਚ ਚੈੱਕ ਕਰਾ ਦਈਏ।
ਟਾਇਰ ਟੂਰ ਵਧੀਆ ਨਵੇਂ ਪਏ ਆ, ਇੰਟੀਰੀਅਰ ਦੀ ਪੂਰੀ ਸਾਫ ਆ, ਕਿਤੋਂ ਟੁੱਟ ਭੱਜ ਨਹੀਂ, ਪੂਰੀ ਵਧੀਆ ਸਾਫ ਗੱਡੀ ਹੈ, ਘਰੇ ਰੱਖਣ ਵਾਲੀ।
ਲਓ ਵੀ, ਮੰਨ ਲਾ ਆਪਾਂ ਕਹਿ ਨਹੀਂ ਸਕਦੇ ਨਾ ਸੱਤ ਮਾਡਲ ਯਾਰ ਇੰਨੀ ਸਾਫ਼ car ਕਿਵੇਂ ਪਈ ਹੈ, ਬਹੁਤ ਸਾਂਭ ਕੇ ਚੱਲੀ ਹੋਊ car ਕਿਸੇ ਕੋਲੇ।
ਹਾਂ, ਪੂਰੀ ਸਾਂਭੀ ਹੈ ਜੀ, ਸਰਵਿਸ ਵੀ ਨਵੀਂ ਹੋਈ ਵੀ ਆ।
ਠੀਕ ਹੈ ਜੀ। ਇਹ ਜਿਵੇਂ ਮੰਨ ਲਓ ਕਹਿੰਦਾ ਲੱਖ ਤੋਂ ਥੱਲੇ ਬਜਟ ਹੋਵੇ, ਲੱਖ ਥੱਲੇ ਆ ਜੂ ਇਹ?
ਹਾਂ ਹਾਂ, ਥੱਲੇ ਥੱਲੇ ਦੇ ਦਾਂਗੇ ਆਪਾਂ, ਨੱਬੇ ਹਜ਼ਾਰ ਦੀ ਦੇ ਦਾਂਗੇ
ਕਿੰਨੇ ਦੇ ਦਾਂਗੇ? ਲਓ ਵੀ ਚੱਕੋ ਨੱਬੇ ਹਜ਼ਾਰ, ਠੀਕ ਹੈ। ਜਿਵੇਂ ਠੰਡ ਦਾ ਮੌਸਮ ਆ।
ਹਾਂ, ਨਾਲੇ ਨਾਲੇ ਵੀ ਐਕਸ ਆਈ ਮਾਡਲ ਆ ਇਹ, ਐਲ ਐਕਸ ਆਈ।
ਠੀਕ ਹੈ ਜੀ। ਲਓ ਵੀ ਓਕੇ ਕੰਡੀਸ਼ਨ ਦੀ car, ਠੀਕ ਹੈ।
ਹਾਂ,
ਇਸ ਤੋਂ ਅੱਗੇ ਜੇ ਕੋਈ ਵਰਨਾ ਦਾ ਸ਼ੌਕੀਨ ਆ ਵੀਰ ਤੇ ਵਰਨਾ ਵੀ ਹੈਗੀ ਵੀਰ ਕੋਲ
ਇਹ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਪਾਸ ਦੀ ਕਰਾ ਕੇ ਦੇ ਦਾਂਗੇ ਆਪਾਂ, ਜੇ ਕਿਸੇ ਨੇ ਆਈ ਲੈਣੀ ਤਾਂ ਐ ਵੀ ਦੇ ਦਾਂਗੇ, ਜੇ ਇੱਦਾਂ ਹੀ ਲੈਣੀ ਤਾਂ ਇੱਕ ਲੱਖ ਪੈਂਹਠ ਹਜ਼ਾਰ ਦੀ, ਜੇ ਪਾਸ ਕਰਾ ਕੇ ਨਾ ਕਰਾ ਕੇ ਇੱਕ ਲੱਖ ਪਚਾਸੀ ਹਜ਼ਾਰ ਦੀ।
ਜੀ। ਠੀਕ ਹੈ ਜੀ। ਜੀ ਠੀਕ, ਮਤਲਬ ਪੰਜ ਸਾਲ ਦੀ ਪਾਸਿੰਗ ਹੋ ਜੂਗੀ, ਇੱਕ ਸਾਲ ਦਾ ਬੀਮਾ ਹੋ ਜੂਗਾ।
ਹਾਂ
ਤੇ ਇੱਕ ਵਾਰ ਅੰਦਰੋਂ ਨਾ ਇੰਟੀਰੀਅਰ ਵਾਈਜ਼ ਗੱਡੀ ਝਾਤ ਮਾਰ ਲਓਗੇ।
ਹਾਂ, ਪੁਸ਼ ਬਟਨ ਸਟਾਰਟ ਆ।
ਲਓ ਵੀ ਪੁਸ਼ ਬਟਨ ਸਟਾਰਟ, ਠੀਕ ਹੈ। ਦੋ ਹਜ਼ਾਰ ਗਿਆਰਾਂ ਮਾਡਲ ਆ ਬਈ।
ਹਾਂ,
ਠੀਕ ਹੈ ਜੀ। ਲਓ ਵੀ ਇੰਟੀਰੀਅਰ ਵਾਈਜ਼ ਗੱਡੀ ਓਕੇ ਪਈ, ਸੀਟ ਕਵਰ ਓਕੇ ਪਏ ਆ।
ਇਹ ਤਾਂ ਲੱਗੀ ਆ, ਅਲਾਏ ਟਾਇਰ ਲੱਗੇ ਆ।
ਇਹਦੇ ਮਤਲਬ ਪੰਜ ਸਾਲ ਦੀ ਪਾਸਿੰਗ ਹੋ ਜਾਣਾ ਬਈ, ਇੱਕ ਸਾਲ ਦਾ ਬੀਮਾ ਹੋ ਜੂ, ਅਗਲੇ ਦੇ ਨਾਂ ਵੀ ਹੋ ਜੂ ਗੱਡੀ।
ਹਾਂ ਹਾਂ, ਨਾ ਵੀ ਹੋ ਜੂਗੀ ਵਿੱਚ ਹੀ।
ਠੀਕ ਹੈ। ਕਿੰਨੇ ਪੈਸੇ ਆਪਾਂ ਲੈਣੇ ਫਿਰ ਇਹਦੇ?
ਇੱਕ ਲੱਖ ਪਚਾਸੀ ਦੀ ਰਾਹ ਦੇਵਾਂਗੇ।
ਇੱਕ ਲੱਖ ਪਚਾਸੀ ਹਜ਼ਾਰ ਚ।
ਜਿਹੜਾ ਵੀਡੀਓ 'ਚ ਰੇਟ ਬੋਲਦਾ ਉਹੀ ਹੋਊਗਾ ਬਾਈ, ਉਹ ਮੌਕੇ ਤੇ ਘੱਟ ਵੱਧ ਨਹੀਂ ਹੋਣਾ, ਜਾਣੀ ਕਿ ਆਪਣਾ ਫਿਕਸ ਰੇਟ ਹੀ ਹੋਊਗਾ।
ਠੀਕ ਹੈ ਜੀ।
ਕਈ ਲੋਕ ਬੰਦੇ ਆ ਕੇ ਘੱਟ ਘੱਟ ਬਾਹਲਾ ਲੱਗੇ ਤੇ ਕਰਨ, ਉਹ ਗੱਲ ਨਹੀਂ, ਆਪਾਂ ਰੇਟ ਜਾਇਜ਼ ਹੀ ਹੁੰਦਾ ਆਪਣਾ।
ਜੀ। ਤੇ ਰਿਟਜ਼ਾਂ ਦੋ ਖੜੀਆਂ, ਜੇ ਪਹਿਲੀ ਇਹਦੀ ਗੱਲ ਕਰਕੇ ਬਈ।
ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਬਠਿੰਡਾ ਲੋਕਲ ਨੰਬਰ ਆ, ਰੀਜਨਲ ਨੰਬਰ ਵਾਲੇ ਕਰਕੇ ਨੇ।
ਬਠਿੰਡਾ ਨੰਬਰ ਹੈ ਨਾ। ਪਾਸਿੰਗ ਇਹਦੀ ਕਿੰਨੇ ਕੁ ਪਈ ਆ?
ਪਾਸਿੰਗ ਦੀ ਤਿੰਨ ਕੁ ਮਹੀਨੇ ਦੀ ਪਈ ਆ ਹਜੇ, ਇਹ ਤੋਂ ਅੱਗੇ ਫੇਰ ਹੋ ਜੂਗੀ।
ਠੀਕ ਹੈ ਜੀ। ਰੰਗ ਪੇਂਟ ਦੀਆਂ ਗੱਡੀਆਂ ਓਕੇ ਹੁੰਦੀਆਂ ਬਸ।
ਹਾਂ, ਮਾੜੀ ਮੋਟੀ ਟਚਿੰਗ ਤਾਂ ਹੁੰਦੀਆਂ, ਪਰ ਲੱਗੀ ਵੱਜੀ ਨਹੀਂ ਹੁੰਦੀ ਕਦਾ।
ਠੀਕ ਹੈ ਜੀ।
ਸੀਟ ਕਵਰ ਵਗੈਰਾ ਨਵੇਂ ਆ।
ਲਓ ਵੀ ਲੱਗੀ ਵੱਜੀ ਗੱਡੀ ਕੋਈ ਨਹੀਂ, ਠੀਕ ਹੈ ਵੀਰ ਕੋਲੇ।
ਹਾਂ
ਇੰਟੀਰੀਅਰ ਵਾਈਜ਼ ਗੱਡੀਆਂ ਓਕੇ ਆ, ਸੀਟ ਕਵਰ ਵਗੈਰਾ ਓਕੇ ਪਏ ਆ, ਠੀਕ ਹੈ।
ਹਾਂ
ਕੋਈ ਗੱਡੀ ਲੱਗੀ ਵੱਜੀ ਨਹੀਂ, ਠੀਕ ਹੈ। ਜ਼ਿੰਮੇਵਾਰੀ ਹੈ ਵੀਰ ਦੀ ਪੂਰੀ, ਠੀਕ ਹੈ ਬਈ। ਇੰਜਨ ਗੇਅਰ ਦੀਆਂ ਗੱਡੀਆਂ ਓਕੇ ਮਿਲਣਗੀਆਂ।
ਹਾਂ,
ਦੋ ਹਜ਼ਾਰ ਗਿਆਰਾਂ ਮਾਡਲ ਹੈ। ਪਾਸਿੰਗ ਇਹਦੀ ਕਿੰਨੀ ਪਈ ਆ?
ਪਾਸਿੰਗ ਤਿੰਨ ਕੁ ਮਹੀਨੇ ਦੀ ਪਈ ਆ।
ਤਿੰਨ ਮਹੀਨੇ ਦੀ ਪਾਸਿੰਗ ਪਈ ਆ ਬਈ। ਪੈਸੇ ਆਪਾਂ ਕਿੰਨੇ ਮੰਗਦੇ ਜੀ?
ਇਹ ਤੋਂ ਅੱਗੇ ਇਹ ਡੇਢ ਲੱਖ ਦੀ ਦੇ ਦੇ ਬਸ।
ਡੇਢ ਲੱਖ ਰੁਪਏ ਦੀ।
ਹੂੰ
ਠੀਕ ਹੈ ਜੀ। ਇਹ ਵਾਲੀ ਬਾਈ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ, ਅੱਠਵੇਂ ਮਹੀਨੇ ਦੀ, ਵੀ ਡੀ ਆਈ ਰਿਟਜ ਵਿੱਚ ਟੱਚ ਸਕਰੀਨ ਵਗੈਰਾ ਲੱਗੀ ਆ।
ਜੀ। ਲਓ ਵੀ ਇੱਕ ਵਾਰ ਨਾ ਟਾਇਰਾਂ ਤੇ ਝਾਤ ਮਾਰਿਓ ਕਰ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ।
ਹਾਂ
ਟਾਇਰਾਂ ਦੀ ਕੰਡੀਸ਼ਨ ਵੀ ਜਮਾਂ ਨਵੇਂ ਵਾਂਗੂ ਪਈ ਹੈਗੀ।
ਹਾਂ, ਅੰਦਰੋਂ ਵੇਖੋ, ਪੂਰੀ ਸਾਫ ਕੰਡੀਸ਼ਨ ਆ, ਟੱਚ ਸਕਰੀਨ ਵਗੈਰਾ ਲੱਗੀ ਆ, ਸੀਟ ਕਵਰ ਨਵੇਂ ਆ ਜਮਾ।
ਲੈ ਵੀ ਜੀ। ਲਓ ਵੀ ਵੱਡੀ ਟੱਚ ਲੱਗੀ ਹੈ, ਠੀਕ ਆ। ਏਸੀ ਹੀਟਰ ਜਿਵੇਂ ਬਈ ਮੰਨ ਲਓ ਕਹਿਣ ਦੀ ਲੋੜ ਹੀ ਨਹੀਂ, ਸਾਰੀਆਂ ਕਾਰਾਂ ਦੇ ਓਕੇ ਮਿਲਣਗੇ।
ਜਮਾ ਓਕੇ ਮੈਂ ਕਿਹਾ, ਸਾਰਾ ਕੁਝ ਓਕੇ ਆ ਜਮਾ।
ਲਓ ਵੀ, ਸਾਰੀਆਂ ਕਾਰਾਂ ਤੁਹਾਨੂੰ ਏਸੀ ਹੀਟਰ ਵਗੈਰਾ, ਠੀਕ ਆ, ਓਕੇ ਮਿਲ ਜਾਣਗੇ। ਰੰਗ ਪੇਂਟ ਦੀ ਬਈ ਹਲਕੇ ਫੁਲਕੇ ਟੱਚਿੰਗ ਜ਼ਰੂਰ ਹੋਊਗੀ, ਠੀਕ ਆ।
ਹਾਂ
ਤੇ ਐਂ ਨੀ ਆਪਾਂ ਕਹਿ ਸਕਦੇ ਕੋਈ ਪੱਲਾ ਪੇਂਟ ਆ ਜਾਂ ਸਾਰੀ ਪੇਂਟ ਆ ਕਾਰ, ਇਹੋ ਜਿਹੀ ਗੱਲਬਾਤ ਕੋਈ ਨਹੀਂ ਹੋਣੀ, ਠੀਕ ਆ।
ਹਾਂ ਹੂੰ ਇਹ ਦੇ ਦਾਂਗੇ ਇੱਕ ਲੱਖ ਪਚਾਸੀ ਹਜ਼ਾਰ ਦੀ।
ਇਹਦਾ ਰੇਟ ਬਾਈ ਕੀ? ਇੱਕ ਲੱਖ ਪਚਾਸੀ ਹਜ਼ਾਰ ਦੀ, ਠੀਕ ਹੈ ਜੀ।
ਹਾਂ
ਲਓ ਵੀ ਆਪਾਂ ਕਾਰਾਂ ਤੁਹਾਨੂੰ ਸਾਰੀਆਂ ਦਿਖਾ ਦੇ, ਠੀਕ ਹੈ। ਕੋਈ ਵੀ ਤੁਹਾਨੂੰ ਕਾਰ ਪਸੰਦ ਆਈ ਆ ਤਾਂ ਨੰਬਰ ਸਕਰੀਨ ਤੇ ਵੀਰ ਦੇ ਪਾਏ ਵੇ, ਸੰਪਰਕ ਕਰ ਲਿਓ, ਠੀਕ ਆ।
ਹਾਂ।